ਕਹਿੰਦੇ ਰਾਖ ਲਈ ਇਹ ਬਿਖਈ ਜੀਓ। ਬਿਖਈ ਕਹਿੰਦੇ ਜ਼ਹਿਰ ਨੂੰ, ਵੀ ਮੈਂ ਵੀ ਇਹਦੇ 'ਚ ਡਿੱਗ ਪਿਆ ਵਾਂ ਤੇ ਮਹਾਰਾਜ ਜੀ ਮੇਰੀ ਬਾਂਹ ਫੜੋ। ਇਹ ਜਿਹੜਾ ਕਥਾ kirtan ਗੁਰੂ ਸਾਹਿਬ ਦੀ ਬਾਣੀ ਦਾ ਜਾਪ, ਇਹ ਗੁਰੂ ਦਾ ਹੱਥ ਹੈ। ਤੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰਾਖ ਲਿਹਈ ਬਿਖਈ ਜੀਓ, ਦੇ ਆਪਣਾ ਮਹਾਰਾਜ ਨਾਮ ਦੀ ਦਾਤ ਦੇ ਦਿਓ ਮੈਨੂੰ। ਨਾਮ ਨੂੰ ਇੰਨਾ ਪਿਆਰ ਕੀਤਾ, ਧੰਨ ਮੇਰੇ ਗੁਰੂ ਅਰਜਨ ਸਾਹਿਬ ਆਪ ਰੱਬ ਆਏ। 2200 ਤੋਂ ਵੱਧ ਕਰੀਬ ਉਹਨਾਂ ਦੇ ਸ਼ਬਦ ਉਚਾਰੇ ਨੇ। ਔਰ ਉਹਨਾਂ ਨੇ ਕੀ ਕਿਹਾ Sukhmani sahib ਚ? ਕਹਿੰਦੇ ਪ੍ਰਭ ਕਾ ਸਿਮਰਨ, ਸਭ ਤੋਂ ਉੱਚੀ ਚੀਜ਼ ਕੋਈ ਦੁਨੀਆ ਤੇ ਆ ਤੇ ਸਿਮਰਨ। ਤੇ ਨਾਲ ਹੀ ਲਿਖਤਾ ਜੇ ਕੋਈ ਪ੍ਰਧਾਨ ਹੈ ਇਸ ਵੇਲੇ ਸਭ ਤੋਂ ਤੇ ਉਹ ਹੈ kirtan. ਕਲਯੁਗ ਮੈਂ ਆ ਜਿਹੜਾ ਆਪਾਂ ਕਰ ਰਹੇ ਸਮਾਗਮ, ਇਹ ਦੂਰ ਤੇ ਕੁਝ ਨਹੀਂ ਹੈਗਾ। ਤੇ ਜਿਹੜੇ ਮਨਮੱਤ ਨੇ ਵੀਰ ਜੀ ਬੈਠੇ ਉਹਨਾਂ ਕਹਿਣਾ ਇਹ ਕੀ ਸਮਾਗਮ ਕਰਾਇਆ, ਇਹ ਕੀ ਕਰਨ ਦਾ ਹੈ ਨਾ। ਮਹਾਰਾਜ ਦੀ ਬਾਣੀ ਕਹਿੰਦੀ ਵੀ ਆਹ ਸਭ ਤੋਂ ਉੱਤਮ ਚੀਜ਼ ਆ ਵੀ ਤੁਹਾਡੇ ਲਾਗੇ ਕੋਈ ਰੱਬ ਦੀ ਸਿਫਤ ਕਰ ਰਿਹਾ ਹੋਵੇ, ਤੁਸੀਂ ਅੱਗੇ ਬੈਠੇ ਹੋ। ਕਲਯੁਗ ਮੈਂ kirtan ਪ੍ਰਧਾਨਾ ਗੁਰਮੁਖ ਜਪੀਐ। ਧਿਆਨ ਲਾ ਕੇ ਕਹਿੰਦੇ ਇਹ ਨਹੀਂ ਵੀ ਬੈਠੇ ਗੁਰੂ ਘਰਾਂ ਸੁਰਤ ਕਿਤੇ ਬਾਹਰ ਅੰਦਰ ਹੋਵੇ ਨਾ। ਜਦੋਂ ਵੀ ਜਪਣਾ, ਪਾਠ ਕਰਨਾ, nitnem ਕਰਨਾ, ਕਥਾ kirtan, ਤੇ ਤੁਹਾਡਾ ਧਿਆਨ ਉੱਥੇ ਚਾਹੀਦਾ ਜਿੱਥੇ ਆਪਾਂ ਬੈਠੇ ਹਾਂ। ਪਾਤਸ਼ਾਹ ਕਹਿੰਦੇ ਗੁਰਮੁਖ ਜਪੀਐ ਲਾਏ, ਧਿਆਨ ਲਾ ਕੇ ਜਪਾਂਗੇ ਜਦੋਂ। ਪਰ ਮਾਫੀ ਦੇਣੀ, ਇੱਕ ਮੈਂ ਹੋਰ ਬੇਨਤੀ ਕਰ ਜਾਂ, ਮੋਬਾਈਲ ਤੋਂ ਪਾਠ ਨਾ ਕਰਿਆ ਕਰੋ ਪਲੀਜ਼। ਇਹ ਮੈਂ ਹਰ ਕਿਤੇ ਬੇਨਤੀ ਕਰਦਾ, ਮੋਬਾਈਲ ਤੋਂ nitnem Sukhmani sahib ਕਦੇ ਚਿੱਤ ਗਲਤੀ ਨਹੀਂ ਕਰਨੀ, ਇਹ ਪਹਿਲੀ ਬੇਨਤੀ ਆ। ਜਦੋਂ ਪਾਠ ਕਰਨਾ ਪੋਥੀ ਸਾਹਿਬ ਤੋਂ ਕਰੋ, ਕਿਉਂਕਿ ਲੱਗ ਗਿਆ ਨਸ਼ਾ ਆਪਾਂ ਨੂੰ ਹੈ ਬਹੁਤ ਮਾੜਾ ਹੈ। ਇਹਨਾਂ ਸਮੈਕ ਵੀ ਨਹੀਂ ਮਾੜੀ ਜਿੱਡਾ ਮੋਬਾਈਲ ਮਾੜਾ। ਜਿਹੜਾ 25 ਸਾਲਾਂ 'ਚ ਨਿਆਣੇ ਕੰਮ ਸਿੱਖਦੇ ਹੁਣ ਤਾਂ 12 ਦੇ ਕਰਨ ਦੇ ਆਖੋ ਹੈ। ਤੇ ਗੁਰੂ ਘਰ ਦੀ ਜਿਹੜੀ ਮਹਾਰਾਜ ਦੇ ਅੰਦਰ ਦੀ ਕੋਈ ਖੇਡ ਕਥਾ kirtan ਗੁਰੂ ਘਰ ਦੀ, ਉਹ ਵੀ ਅੱਜ ਧੱਚੀਆਂ ਉੱਡ ਗਈਆਂ ਆਖੋ ਸਤਨਾਮ। ਜਿਹੜਾ ਕਿਹੜਾ ਉੱਠਦਾ ਚੱਲ ਵੀਡੀਓ ਪਾ ਦੋ, ਵੀਡੀਓ ਪਾ ਦੋ, ਨਿੱਕੀ ਜੀ ਗੱਲ ਹੋਵੇ ਉੱਥੇ, ਇਸ ਚੀਜ਼ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਨੁਕਸਾਨ ਹੋ ਜਾਣਾ। ਜਿਹਨੂੰ ਨਹੀਂ ਵੀ ਪਤਾ ਕਿਸੇ ਗੱਲ ਦਾ ਉਹਨੂੰ ਵੀ ਅਸੀਂ ਦੱਸ ਦਿੰਨੇ ਆਖੋ ਸਤਨਾਮ। ਇਹ ਬਹੁਤ ਮਾੜਾ ਨਸ਼ਾ, ਬਹੁਤ ਮਾੜੀ ਚੀਜ਼ ਆ ਗਈ। ਚਲੋ ਸੁੱਖ ਹੈਗਾ ਇਹਦਾ, ਜਿਹੜੇ ਸਹੀ ਵਰਤਦੇ ਇਹਨੂੰ ਵਧੀਆ ਚੀਜ਼ ਹੈ। ਬੱਚੇ ਕਿੱਥੇ ਬੈਠੇ ਆ, 25,000 ਕਿਲੋਮੀਟਰ, 17,000, 15 ਕੈਨੇਡਾ, ਤੇ ਆਪਾਂ ਵੀਡੀਓ ਕਾਲ ਤੇ ਗੱਲ ਕਰ ਲੈਂਦੇ। ਸੁੱਖ ਬੜੇ ਪਰ ਸੁੱਖ ਘੱਟ ਤੇ ਦੁੱਖ ਜ਼ਿਆਦਾ ਦੇ ਗਿਆ ਏ। ਇਹ ਬਹੁਤ ਭੈੜਾ ਨਸ਼ਾ। ਅੱਗੇ ਤੇ ਕਹਿੰਦੇ ਹੁੰਦੇ ਸਮੈਕ ਦਾ, ਇਹ ਉਦੋਂ ਵੀ ਮਾੜਾ। ਤੇ ਇੱਕ ਬੇਨਤੀ ਤਾਂ ਮੈਂ ਕੀਤੀ ਵੀ ਜਦੋਂ ਸੰਗਤ ਜੀ ਪਾਠ ਕਰਨਾ ਮੋਬਾਈਲ ਨਹੀਂ ਵਰਤਣਾ, ਇਹਨੇ ਧਿਆਨ ਨਹੀਂ ਲੱਗਣ ਦੇਣਾ। ਇੱਕ ਤੇ ਇਹਦੀਆਂ ਕਿਰਨਾਂ ਬਹੁਤ ਮਾੜੀਆਂ ਨੈੱਟ ਦੀਆਂ, ਦੂਸਰਾ ਵਿੱਚ ਕੋਈ ਨਾ ਕੋਈ ਮੈਸੇਜ ਖੜਕਣਾ ਫੋਨ, ਇਹਨੇ ਲਿਵ ਕਿੱਥੋਂ ਲੱਗੂ। ਤੇ ਪਾਤਸ਼ਾਹ ਕਹਿੰਦੇ ਗੁਰਮੁਖ ਜਪੀਐ ਧਿਆਨ ਲਾ ਕੇ ਵੀ ਤੂੰ ਇੰਨਾ ਕੁ ਖੁੱਭ ਜੇ ਤੈਨੂੰ ਚੇਤਾ ਹੀ ਭੁੱਲ ਜੇ ਵੀ ਬੈਠਾ ਕਿੱਥੇ ਹੈ। ਉਹ ਧਿਆਨ ਹੈ। ਕੋਈ ਆ ਕੇ ਪੁੱਛੇ ਤੇ ਖਿਆਲ ਹੀ ਭੁੱਲ ਜੇ ਵੀ ਮੈਂ ਬੈਠਾ ਕਿੱਥੇ ਆ, ਤੇ ਫਿਰ ਪਾਤਸ਼ਾਹ ਪਤਾ ਕੀ ਤੋਹਫਾ ਦਿੰਦੇ? ਮਹਾਰਾਜ ਕਹਿੰਦੇ ਇਸ ਵੇਲੇ ਕਲਯੁਗ 'ਚ ਪ੍ਰਧਾਨ ਆ ਗੁਰੂ ਕੀ ਸੰਗਤ kirtan, ਤੇ ਜਿਹੜਾ ਮਾਈ ਦਾ ਲਾਲ ਮਾਂ ਦਾ ਪੁੱਤਰ ਬਿਲਕੁਲ ਧਿਆਨ ਲਾ ਕੇ ਘਰ ਬਾਹਰ ਮੋਹ ਤਿਆਗ ਕੇ ਇਹਨੂੰ ਜਪ ਗਿਆ, ਗੁਰਮੁਖ ਜਪੀਐ ਲਾਏ ਧਿਆਨਾ, ਫਿਰ ਕੀ ਹੋਵੇਗਾ? ਆਪ ਤਰੇ ਸਗਲੇ ਕੁਲ ਤਾਰੇ। ਕਹਿੰਦੇ ਆਪ ਤੇ ਤਰਨਾ ਹੀ ਹੈ, ਜਿਹੜੇ ਨਾਲ ਉਹ ਵੀ ਤਰਨਗੇ। ਆਖੋ ਵਾਹਿਗੁਰੂ। ਹਰ ਦਰਗਹਿ ਪਤ ਸਿਉ, ਇਹ ਸ਼ਬਦ ਬੋਲਿਆ ਕਰੋ ਸੰਗਤ ਜੀ ਨਾਲ। ਹਰ ਦਰਗਹਿ ਪਤ ਸਿਉ, ਪਤ ਕਿਹਨੂੰ ਕਹਿੰਦੇ ਆ? ਇੱਜ਼ਤ ਨੂੰ। ਤੇ ਜਿੱਦਣ ਆਪਾਂ ਜਾਣਾ ਆਪਣੀ ਬੇਇੱਜ਼ਤੀ ਬੜੀ ਹੋਣੀ। ਆਖੋ ਵਾਹਿਗੁਰੂ। ਬੇਇੱਜ਼ਤੀ ਕਿੱਦਾਂ ਹੋਣੀ ਆ? ਧਿਆਨ ਦੇਣਾ ਜੀ, ਕਿਉਂਕਿ ਆਪਾਂ 70-80 ਸਾਲ 'ਚ ਜਿੰਨੀ ਪ੍ਰਾਪਰਟੀ ਕਮਾਈ ਆ, ਵਿਸ਼ਾ ਵਾ ਕਲਯੁਗ ਮੈਂ ਇਸ ਚੀਜ਼ ਤੇ ਵਿਸ਼ਾ ਰੱਖਿਆ, ਇੱਥੇ ਲਿਆ ਕੇ ਸਮਾਪਤੀ ਵੱਲ ਜਾਣਾ, ਚੇਤਾ ਰੱਖ ਲਿਓ ਧਿਆਨ ਦੇ ਕੇ, ਕਿਉਂਕਿ ਦਾਸਾਂ ਦੇ ਵੀ ਰੁਝੇਵੇਂ ਬਹੁਤ, ਭਾਈ ਸਾਹਿਬ ਨਾਲ ਵੀਰ ਜੀ ਹੋਣਾਂ ਨਾਲ ਪ੍ਰੇਮ ਸੀ, ਤੇ ਇਸੇ ਤਰ੍ਹਾਂ ਆਪ ਜੀ ਦੇ ਦਰਸ਼ਨ ਦਿਦਾਰੇ ਹੋ ਗਏ, ਘੜੀ ਘੜੀ ਕੀਮਤੀ ਹੈ। ਤੇ ਪਾਤਸ਼ਾਹ ਤਰਸ ਕਰਨ। ਮਹਾਰਾਜ ਸਾਹਿਬ ਜੀ ਕਹਿੰਦੇ ਬੇਇੱਜ਼ਤੀ ਆਪਣੀ ਸਾਰਿਆਂ ਦੀ ਹੋਣੀ। ਕਾਹਦੀ? ਕਹਿੰਦੇ ਸ਼ਹਿਦ ਇਕੱਠਾ ਕਰਦੀ ਹੈ ਮੱਖੀ, ਤੇ ਜਦੋਂ ਇਕੱਠਾ ਕਰ ਲੈਂਦੀ ਹੈ ਤੇ ਚੋ ਕੇ ਕੋਈ ਬੋਲਿਆ ਕਰੋ ਹੋਰ ਲੈ ਗਿਆ। ਹੁੰਗਾਰਾ ਆਪਾਂ ਇਕੱਠਾ ਰੱਖਣਾ ਨਾ, ਇੱਕ ਹੁੰਦੀ ਕਥਾ ਕਰਨੀ, ਇੱਕ ਹੁੰਦੀ ਸਿਫਤ ਸਲਾਹ। ਤੇ ਮੈਂ ਕਦੇ ਕਥਾ ਨਹੀਂ ਕੀਤੀ, ਇਹ ਵੀ ਕਹਿ ਦਿਆਂ। ਕਥਾਵਾਚਕ ਬਣਨਾ ਬੜਾ ਔਖਾ, ਕਿਉਂਕਿ ਇੱਕ ਇੱਕ ਔਂਕੜ ਸਿਹਾਰੀ ਦੇ ਅਰਥ ਕਰਨੇ ਬੜੇ ਔਖੇ। ਵੱਡਾ ਬਾਪੂ ਆ ਵਧੀਆ ਆਪਣੇ ਆਪ ਨੂੰ ਸਕੂਨ ਮਿਲਦਾ ਕਿ ਜਿਸ ਨੂੰ ਬਖਸ਼ੇ ਇੱਕ ਸਿਫਤ ਦਾਸ ਤੇ ਨਾਲ ਸਲਾਹ ਵੀ ਤੁਹਾਡੀ ਵੀ, ਤੁਹਾਨੂੰ ਪਤਾ ਲੱਗ ਰਿਹਾ ਸਾਰਿਆਂ ਨੂੰ ਹੁੰਗਾਰਾ ਦੇ ਰਹੇ ਹੋ ਤੁਸੀਂ, ਕਿਹਾ ਜੀ, ਇਹਨੂੰ ਕਹਿੰਦੇ ਸਿਫਤ ਸਲਾਹ ਕਰਨੀ, ਇਹ ਵਧੀਆ ਚੀਜ਼ ਹੈ। ਕਥਨਾ ਬੜਾ ਔਖਾ ਗੁਰੂ ਨੂੰ। ਮਹਾਰਾਜ ਕਹਿੰਦੇ ਅੰਤ ਨਾ ਪਾਵਤ ਦੇਵ ਸਭੈ ਮੁਲ ਇੰਦਰ ਮਹਾ ਸਿਵ ਜੋਗ ਕਰੀ। ਕਥਾ ਕਿਤੇ ਸੌਖੀ ਆ? 72 ਘੰਟੇ ਵਿਚਾਰ ਕਰ ਗਏ ਮਸਕੀਨ ਜੀ ਇੱਕ ਓੰਕਾਰ ਤੇ। 250 ਟੀਕਾ japji sahib ਦਾ ਵਾ ਜੀ ਅਰਥਾਂ ਦਾ। ਤੇ ਆਪਣੇ ਮੰਜੀ ਸਾਹਿਬ ਦੀ ਪਾਵਨ ਪਵਿੱਤਰ ਸਟੇਜ ਤੇ ਗਿਆਨੀ ਜੀ ਹੋਣਾਂ ਦਾ ਬੜਾ ਪੁਰਾਣਾ ਸਮਾਂ, ਕਿਸੇ ਨੇ ਆਖਿਆ ਜੀ 250 ਅਰਥ ਕੀਤੇ japji sahib ਦੇ, ਇੰਨੇ ਕਿੱਦਾਂ ਕਿਸੇ ਨਾਲ ਮਿਲਣ ਨਹੀਂ ਦੇ। ਗਿਆਨੀ ਜੀ ਸਾਰੇ ਸਹੀ ਕਿ ਗਲਤ ਆ? ਤੇ ਉਹਨਾਂ ਨੇ ਫਿਰ ਕੁਝ ਸਿੰਘ ਸਾਹਿਬ ਬਹਿ ਕੇ ਫੈਸਲਾ ਕੀਤਾ ਤੇ ਮਸਕੀਨ ਸਾਹਿਬ ਕਹਿੰਦੇ ਸਾਰੇ ਹੀ ਸਹੀ ਆ। ਕਹਿੰਦੇ ਸਮੁੰਦਰ ਆ ਤੇ ਜਿੰਨੇ ਵੀ ਰਾਗੀ ਕਥਾਵਾਚਕ ਨੇ ਪੰਛੀ ਆ, ਜਿੰਨੀ ਜਿਹਦੀ ਚੁੰਝ ਭਰਦੀ ਓਨੀ ਕੁ ਭਰ ਕੇ ਸੁਣਾ ਦਿੰਦਾ, ਇਹਦਾ ਅੰਤ ਨਹੀਂ ਹੈ।
ਇਹ ਅਗਾਧ ਬੋਧ ਹੈ, ਪੂਰੀ ਸੰਪੂਰਨਤਾ ਕਰਕੇ ਗੁਰੂ ਅਰਜਨ ਸਾਹਿਬ। ਤੇ ਅਖੀਰਲਾ ਸ਼ਬਦ ਕਿਹੜਾ? ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਮੈਨੂੰ ਮੈਂ ਨਿਰਗੁਣਿਆਰੇ ਆਪੇ ਤਰਸ ਪਿਆ ਸਤਿਗੁਰ ਨਾਨਕ ਨਾਮ ਤਨ ਮਨ। ਕੈਸੇ ਅਰਥ ਨੇ? ਕਹਿੰਦੇ ਤਰਸ ਪਿਆ, ਬੋਲੋ ਮਿਹਰਾਮਤ, ਮਹਾਰਾਜ ਤੈਨੂੰ ਤਰਸ ਆ ਗਿਆ ਸਾਡੇ ਤੇ। ਇਸ ਵੇਲੇ ਕੋਈ ਹਸਪਤਾਲ ਬੈਠਾ, ਕੋਈ ਕਚਹਿਰੀ ਬੈਠਾ, ਕੋਈ ਥਾਣੇ ਬੈਠਾ, ਕਿਸੇ ਦਾ ਐਕਸੀਡੈਂਟ ਹੋਇਆ, ਕਿਸੇ ਦੇ ਘਰ ਮਰਗ ਹੋਈ ਹੈ ਨਾ, ਤੇ ਆਪਾਂ ਕਿੱਥੇ ਬੈਠੇ ਆ ਇਸ ਵੇਲੇ? ਗੁਰੂ ਸਾਹਿਬ ਦੀ ਗੋਦੀ 'ਚ। ਤਰਸ ਪਿਆ ਤੇ ਫਿਰ ਜਦੋਂ ਮਿਹਰ ਹੋਈ ਤੇ ਸਤਿਗੁਰ, ਕਿਸੇ ਦਾ ਸੱਜਣ SHO, ਕਿਸੇ ਦਾ DC, ਕਿਸੇ ਦਾ DGP, ਕਿਸੇ ਦਾ ਮੁੱਖ ਮੰਤਰੀ, ਸਾਰਿਆਂ ਦੇ ਸੱਜਣ ਤਾਂ ਤੋਂ ਤਾਂ ਪਏ। ਕਹਿੰਦੇ ਇਸ ਵੇਲੇ ਮੇਰਾ ਸੱਜਣ ਧੰਨ ਗੁਰੂ ਗ੍ਰੰਥ ਸਾਹਿਬ। ਤੇ ਜਦੋਂ ਸੱਜਣ ਮਿਲੇ ਸੱਜਣਾ, ਜਦੋਂ ਇੱਕ ਸੱਜਣ ਦੂਜੇ ਨੂੰ ਮਿਲਦਾ ਏ, ਉਹਦੇ ਵਾਸਤੇ ਕੋਈ ਤੋਹਫਾ ਲਿਆਉਂਦਾ, ਕੋਈ ਘੜੀ ਲੈ ਕੇ ਆਉਂਦਾ ਏ, ਕੋਈ ਉਹਦੇ ਵਾਸਤੇ ਚੈਨੀ ਲਿਆਉਂਦਾ ਏ, ਕੋਈ ਗੱਡੀ ਗਿਫਟ ਕਰਦਾ ਬੱਚਿਆਂ ਨੂੰ, ਕੋਈ ਕੱਪੜੇ। ਪਾਤਸ਼ਾਹ ਦੀ ਬਾਣੀ ਕਿੰਨੀ ਮਿੱਠੀ ਹੈ। ਪਾਤਸ਼ਾਹ ਕਹਿੰਦੇ ਤਰਸ ਪਿਆ, ਤਰਸ ਆਇਆ ਤੈਨੂੰ ਤੇ ਮਿਹਰ ਵਰਤ ਗਈ। ਜਦੋਂ ਤੂੰ ਮਿਹਰ ਵਰਤਾਈ ਤੇ ਸਤਿਗੁਰ ਸੱਜਣ, ਸਤਿਗੁਰੂ ਨੇ ਮੈਨੂੰ ਆਪਣਾ ਬਣਾ ਲਿਆ ਵੀ ਮੈਂ ਤੇਰਾ ਸੱਜਣ ਹੈ। ਹੁਣ ਸਾਰੀ ਦੁਨੀਆ ਦੇ ਸੱਜਣ ਕੁਝ ਨਾ ਕੁਝ ਜ਼ਰੂਰ ਤੋਹਫਾ ਦਿੰਦੇ ਐ। ਤੇ ਮੈਂ ਪੁੱਛਿਆ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਮੈਨੂੰ ਕੀ ਦਓਗੇ? ਭਾਈ ਮਰਦਾਨਾ ਜੀ ਨੇ ਪੁੱਛਿਆ ਬਾਬੇ ਨਾਨਕ, ਬਾਬਾ ਜੀ ਦਾ ਜਿੱਦਣ ਵਿਆਹ ਸੀ ਨਾ, ਤੇ ਮਹਾਰਾਜ ਸਾਹਿਬ ਜੀ ਬੈਠੇ ਤੇ ਮੁਸਕਰਾ ਕੇ ਕਹਿੰਦੇ, ਵੇ ਮਰਦਾਨਿਆ, ਅਸਾਂ ਤੁਸਾਂ ਤੋਂ ਕਾਇ ਲੁਕਾਇਆ ਨਹੀਂ, ਅਸਾਂ ਤੋਂ ਮੁਖ ਕਿਉਂ ਫੇਰਿਆ ਈ? ਕਹਿੰਦਾ ਬਾਬਾ ਅਸਾਂ ਤੁਸਾਂ ਨਾਲ ਨਾਰਾਜ਼ ਆ, ਤੁਸਾਂ ਅਸਾਂ ਦੇ ਨਾਲ ਭਲੀ ਨਾਹੀ ਕੀਤੀ। ਮਹਾਰਾਜ ਕਹਿੰਦੇ ਕੀ ਹੋਇਆ, ਕੀ ਭਲੀ ਨਹੀਂ ਕੀਤੀ ਵੇ ਮਰਦਾਨਿਆ? ਕਹਿੰਦੇ ਬਾਬਾ ਸ਼ਾਦੀ ਆਪ ਕਰਾਈ, ਸ਼ਗਨ ਵੀ ਆਪ ਲਏ ਤੇ ਆਪਣੀ ਸਿੰਘਣੀ ਵੀ, ਤੇ ਮੈਨੂੰ ਭਰਾ ਕਹਿ ਕੇ ਮੈਨੂੰ ਕੁਝ ਦਿੱਤਾ ਹੀ ਨਹੀਂ। ਇਹ ਰੰਗੀ ਰੂਹਾਂ ਦੀ ਗੱਲ ਹੈ ਜੀ, ਬੰਦਗੀ ਵਾਲਿਆਂ ਦੀ। ਕਿਸੇ ਨੇ ਬੜਾ ਪਿਆਰਾ ਲਿਖਿਆ, ਕਿਉਂਕਿ ਦਾਸ ਉਸ ਧਰਤੀ ਤੋਂ ਆਇਆ ਜੀ ਜਿੱਥੇ ਸਭ ਤੋਂ ਪਹਿਲਾਂ kirtan ਹੋਇਆ, ਜਿੱਥੇ kirtan ਦੀ ਰਮਤਾ ਹੋਈ। ਤਿੰਨੇ ਨਦੀਆਂ ਮਿਲਦੀਆਂ, ਇਧਰੋਂ ਬਿਆਸ ਆ ਮਾਝੇ ਦੀ ਧਰਤੀ, ਉਧਰ ਅਸੀਂ ਦੁਆਬਾ ਤੇ ਪਰਲੇ ਪਾਸੇ ਮਾਲਵਾ, ਇਧਰੋਂ ਸਤਲੁਜ ਆ ਰਿਹਾ, ਬਿਆਸਾ ਜਾ ਰਿਹਾ, ਵਿੱਚ ਵਈ ਸੁਲਤਾਨਪੁਰ ਲੋਧੀ ਦੀ। ਇਹ ਤਿੰਨੇ ਨਦੀਆਂ ਜਿੱਥੇ ਇਕੱਠੀਆਂ ਹੁੰਦੀਆਂ ਉਹਨੂੰ ਕਹਿੰਦੇ ਹਰੀ ਕਾ ਹੈਡ। ਤੇ ਜਿਹੜਾ ਪੁਰਾਤਨ ਸਰੋਤ ਇਤਿਹਾਸ ਦੇ ਉੱਥੇ ਬਚਨ ਆਉਂਦਾ ਏ, ਜਦੋਂ ਭਾਈ ਸਾਹਿਬ ਨੂੰ ਰਬਾਬ ਲੈਣ ਭੇਜਿਆ, ਭੈਣੋ ਧਿਆਨ ਦੇਣਾ, ਤੁਸੀਂ ਆਪਣੇ ਬੱਚੇ ਨੂੰ ਪੈਸੇ ਦਿਆ ਕਰੋ ਜਦੋਂ ਗੁਰਦੁਆਰੇ ਜਾਣਾ।
ਡਾਂਸਰ ਤੇ ਸੁੱਟਣ ਵਾਸਤੇ ਨਹੀਂ। ਆਖੋ ਸਤਨਾਮ। ਆਪਣੇ ਬੱਚੇ ਬਚਾ ਲਓ। ਪਨੀਰੀ ਚੰਗੀ ਹੋਵੇ ਤੇ ਫਸਲ ਚੰਗੀ ਹੁੰਦੀ। ਜੇ ਪਨੀਰੀ ਨੂੰ ਬਿਮਾਰੀ ਪੈ ਗਈ ਤੇ ਫਸਲ ਕਾਹਦੀ ਬੀਜਾਂਗੇ? ਅੱਜ ਪਿਆਰਿਓ ਖਤਰਾ ਜੇ ਊੜਾ ਵੀ ਗਿਆ ਤੇ ਜੂੜਾ ਵੀ, ਫਸਲ ਵੀ ਗਈ ਤੇ ਸਾਡੀ ਨਸਲ ਵੀ, ਸਾਡੀ ਜਵਾਨੀ ਵੀ ਖਤਰੇ 'ਚ, ਸਾਡੀ ਕਿਸਾਨੀ ਵੀ। ਇਹਨਾਂ ਚੀਜ਼ਾਂ ਨੂੰ ਮਹਾਰਾਜ ਆਪਾਂ ਕਿਹੜਾ ਇੱਥੇ ਰਹਿਣਾ, ਜੇ ਸਾਹ ਚੱਲਣ ਦਾ। ਮਹਾਰਾਜ ਕਹਿੰਦੇ ਮੇਲੇ ਆਏ ਆ। ਇੱਕ ਸ਼ਬਦ ਬੜਾ ਪਿਆਰਾ, ਸਾਰੇ ਗਾਇਓ, ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਜੋ ਰੂਹ ਨਾਲ ਗਾਉਣਾ ਸਾਰਿਆਂ ਨੇ, ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਸਿਹਰ ਮੇਲਾ, ਸਿਹਰ ਮੇਲਾ, ਸਿਹਰ ਮੇਲਾ, ਸਿਹਰ ਮੇਲਾ। ਗਾਓ ਬਾਣੀ। ਦਸਤਗੀਰੀ ਨਾਹੀ, ਦਸਤਗੀਰੀ ਨਾਹੀ, ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਸਿਹਰ ਮੇਲਾ, ਸਿਹਰ ਮੇਲਾ। ਦਸਤਗੀਰੀ ਨਾਹੇ, ਦਸਤਗੀਰੀ ਨਾਹੇ। ਇਹ ਜੋ ਦੁਨੀਆ, ਇਹ ਜੋ ਦੁਨੀਆ। ਇਹ ਗੁਰਬਾਣੀ ਸੱਚੀ ਤੁਸੀਂ ਕਰਮਾਂ ਵਾਲੇ ਜੇ, ਬੜਾ ਸੱਚੀ ਅਸਲੀ ਭੇਟ ਇਹੋ ਜਿਹੜਾ ਤੁਸੀਂ ਨਾਲ ਬੋਲੇ। ਕਿਤੇ ਕਿਤੇ ਨਗਰ ਮਿਲਦੇ ਇਦਾਂ ਦੇ, ਨਹੀਂ ਤੇ ਇੱਕ ਥਾਂ ਤੇ ਕਹਿੰਦਾ ਬਾਬਾ ਜੀ ਅਸੀਂ ਬੋਲਣਾ, ਤੈਨੂੰ ਕਾਹਤੋਂ ਸੱਦਿਆ? ਮੈਂ ਕਿਹਾ ਵੀ ਆਪਾਂ ਤੇ ਗੁਣ ਹੀ ਗਾਉਣੇ ਨਾ, ਕਿਉਂਕਿ ਮੈਂ ਸ਼ੁਰੂਆਤ ਹੀ ਇੱਥੋਂ ਕੀਤੀ ਵੀ ਐਦਾਂ ਦਾ ਕੋਈ ਬਾਬਾ ਨਹੀਂ ਵੀ ਪਾਣੀ ਮੈਂ ਪੀਵਾਂ ਤੇ ਪਿਆਸ ਤੁਹਾਡੀ ਬੁਝੇ। ਐਦਾਂ ਦਾ ਕੋਈ ਦੁਨੀਆ ਤੇ ਕੰਮ ਨਹੀਂ, ਰੋਟੀ ਮੈਂ ਖਾਵਾਂ ਤੇ ਭੁੱਖ। ਮਹਾਰਾਜ ਦੀ ਬਾਣੀ ਕਹਿੰਦੀ ਆਪਣ ਹੱਥੀਂ ਆਪਣਾ ਆਪ ਕਾਜ ਸਵਾਰੋ, ਆਪ ਬਾਣੀ ਪੜੋ, ਆਪ ਅਰਥ ਪੜੋ, ਆਪ ਇਹਦੇ ਵਿੱਚ ਵੇਖੋ ਕੀ ਆ। ਇੰਗਲੈਂਡ ਵਿੱਚ ਇੱਕ ਗੋਰੇ ਦੀ ਬੱਚੀ ਨੇ PhD ਕੀਤੀ ਮਹਾਰਾਜ ਦੇ ਸਰੂਪ ਦੀ ਪਾਵਨ ਪਵਿੱਤਰ।
ਉਹ ਬੱਚੀ ਕਹਿਣ ਲੱਗੀ, 12 ਸਾਲਾਂ ਦੀ ਸੀ ਜਿੱਦਣ ਆਏ ਸ੍ਰੀ ਹਰਿਮੰਦਰ ਸਾਹਿਬ ਤੇ ਧਿਆਨ ਦੇਣਾ। ਉਹ ਕਹਿਣ ਲੱਗੇ, ਮੈਂ ਆਪਣੀ ਮਾਂ ਨੂੰ ਪੁੱਛਿਆ ਵੀ ਮਦਰ, ਇੰਗਲਿਸ਼ ਵਿੱਚ ਉਹ ਬੋਲਦੇ ਗੋਰੇ, ਵੀ ਉਹ ਕੀ ਆ? ਚੰਦੋਆ ਸਾਹਿਬ ਬੇਟਾ। ਫਿਰ ਉਹਨਾਂ ਪਾਲਕੀ ਬਾਰੇ ਪੁੱਛਿਆ, ਰੁਮਾਲੇ ਬਾਰੇ। ਕਹਿੰਦੇ ਜਿਹੜਾ ਬਾਬਾ ਇਦਾਂ ਕਰ ਰਿਹਾ ਇਹ ਕੀ ਆ? ਛੋਟੇ ਸੀ ਨਾ। ਉਹ ਕਹਿੰਦੇ ਵੀ ਸਾਰਾ ਮੇਰੀ ਮਾਂ ਨੇ ਸਮਝਾਇਆ, ਬੇਟਾ ਇਹ ਗੁਰਦੁਆਰਾ ਸਿੱਖਾਂ ਦਾ ਧਰਮ ਸਥਾਨ, ਔਰ ਉਹ ਇਹਨੇ ਗੁਰੂ ਸਾਹਿਬ ਬੈਠੇ ਇਹਨਾਂ ਦੇ, ਔਰ ਇਹ ਚੰਦੋਆ ਹੁੰਦਾ ਵਾ ਤੇ ਇਹ ਚੌਰ ਸਾਹਿਬ ਹੁੰਦਾ, ਇਹ ਪਾਲਕੀ। ਕਹਿੰਦੇ ਜਦੋਂ ਸਵੇਰੇ ਪ੍ਰਕਾਸ਼ ਕੀਤਾ ਨਾ ਸੋਹਣੀ ਸੁਨਹਿਰੀ ਪਾਲਕੀ 'ਚ, ਤੇ ਜਦੋਂ ਸੰਗਤਾਂ ਵਾਰੀ-ਵਾਰੀ ਆਉਣ, ਵੱਡਾ ਇਕੱਠ ਮੋਢਾ ਲਾਉਣ ਲਈ ਸੇਵਾ ਲਈ, ਕਹਿੰਦੇ ਵੀ ਇਹ ਕੌਣ ਆ ਰਹੇ ਆ? ਸੁਣਿਆ ਮੰਨਿਆ ਤੁਸੀਂ ਕਾਹਤੋਂ ਸੱਦਿਆ ਆਪਾਂ ਨੂੰ? ਵੀ ਆਪਾਂ ਸਾਰੇ ਬਹਿ ਕੇ ਆਪਣੇ ਮਾਲਕ ਦੀ ਸਿਫਤ ਜਦੋਂ ਸੁਣਾਂਗੇ ਤੇ ਫਿਰ ਮੰਨਾਂਗੇ। ਹੁਣ ਵੀਰ ਸਾਡੇ ਅਮਰੀਕਾ ਬੈਠੇ, ਉਹਨਾਂ ਨੇ ਸੁਣਿਆ, ਅੰਦਰ ਪਿਆਰ ਜਾਗਿਆ ਤੇ ਕਿੱਥੋਂ ਕਿੱਧਰ ਦੀ ਤਾਰਾਂ ਜੁੜ ਕੇ ਤੇ ਕਿੱਥੇ ਤੱਕ ਆਏ। ਸੁਣਿਆ ਮੰਨਿਆ ਮਨ। ਜਦੋਂ ਸੁਣਾਂਗੇ ਨਾ, ਜਿਹੜੀ ਚੀਜ਼ ਬੱਚੇ ਨੂੰ ਸੁਣਾਓਗੇ ਤੇ ਬੱਚਾ ਉਹੀ ਸੁਣੂ। ਤਾਂ ਸਾਡੇ ਬਾਪੂ ਨੂੰ ਇਸ ਗੱਲ ਦਾ ਖਤਰਾ ਸੀ, ਤਾਂ ਉਹਨਾਂ ਨੇ ਰਹਿਤਨਾਮਿਆਂ 'ਚ ਲਿਖਿਆ ਵੀ ਮੇਰੇ ਪੁੱਤ ਨਾ ਨਸ਼ਾ ਪੀਣ ਤੇ ਨਾ ਵਰਤਾਉਣ, ਮੇਰੇ ਪੁੱਤ ਨੇ ਤਰੀਆ ਰਾਗ ਨਹੀਂ ਵੇਖਣਾ, ਭਾਵ ਗਾਉਣ ਵਾਲੀ। ਉਹਨਾਂ ਨੂੰ ਪਤਾ ਸੀ ਭਾਈ ਜੋਗੇ ਨੂੰ ਕਿਉਂ ਸਾਰੀ ਰਾਤ ਡੱਕਦੇ ਰਹੇ। ਉਹਨਾਂ ਨੂੰ ਪਤਾ ਸੀ ਵੀ ਜਦੋਂ ਮੇਰੀ ਕੌਮ ਘਾਟੇ 'ਚ ਗਈ, ਇਹਨਾਂ ਐਸ ਕੰਮੋਂ ਜਾਣਾ। ਤੇ ਅਸੀਂ ਫੇਰ ਉਹੀ ਸ਼ੁਰੂ ਕੀਤਾ ਹੁਣ। ਤੇ ਬਾਬੇ ਦੀ ਡਿਊਟੀ ਲਾਈ, ਉਹ ਵਿਚਾਰਾ ਕਹਿ ਦਿੰਦਾ ਸਿੱਖਾਂ ਦਾ ਮਨ ਨੀਵਾਂ ਮੱਤ ਮੱਤ ਪੱਤ ਦਾ ਰਾਖਾ, ਤੇ ਮੱਤ ਉੱਚੀ ਕਰੀਏ ਫਿਰ ਤਗੜੇ ਹੋ ਕੇ ਬਚਾ ਲਈਏ ਪੰਜਾਬ ਨੂੰ, ਜਿੰਨੀ ਜੋਗੇ ਕੁਛ ਨਹੀਂ ਹੁੰਦਾ, ਆਪਦਾ ਹਿੱਸਾ ਪਾਈਦਾ ਹੁੰਦਾ। ਤੁਸੀਂ ਸਾਰੇ ਪੜ੍ਹੇ ਲਿਖੇ, ਬੱਚਿਆਂ ਦੇ ਵਿਆਹ ਹੁੰਦੇ, ਕੋਸ਼ਿਸ਼ ਕਰਿਆ ਕਰੋ ਵਿਆਹ ਗੁਰੂ ਦੇ ਲੇਖੇ ਲੱਗੇ। ਅੰਮ੍ਰਿਤ ਵੇਲੇ ਸਹਿਜ ਪਾਠ ਦਾ ਭੋਗ ਪਵੇ 6 ਵਜੇ, 6 ਤੋਂ 7 ਆਸਾ ਦੀ ਵਾਰ, 7 ਤੋਂ 8 ਕਥਾਵਾਚਕ, 8 ਤੋਂ 9 ਢਾਡੀ ਜਥਾ ਤੇ 10 ਵਜੇ ਲਾਵਾਂ ਹੋ ਜਾਣ। ਤੇ ਖਰਚਾ ਕਿੰਨਾ ਆਉਣਾ? 50,000 ਰੁਪਈਆ। ਤੇ ਨਾਲੇ ਗੁਰੂ ਤੇ ਨਾਲੇ ਸਾਡਾ ਘਰ ਸੌਖਾ, ਪਰ ਅਸੀਂ 50 ਲੱਖ ਲਾਉਣੇ ਆ ਤੇ ਸਾਰਾ ਗੜਬੜ ਕਰ ਦਿੰਨੇ ਆ, ਆਖੋ ਸਤਨਾਮ। ਤੇ ਫੇਰ ਬਾਬਾ ਪੜ੍ਹਨ ਦੇ ਹੁੰਦਾ, ਲਾਵਾਂ ਪੜ੍ਹ ਕੇ ਨਾ ਸਿੱਖਾਂ ਦਾ ਮਨ ਨੀਵਾਂ ਉੱਚੀ ਕਿੱਥੇ ਰਹਿ, ਇਹਨਾਂ ਤੇ ਸਾਰਾ ਗੜਬੜ ਕਰਤਾ ਕੰਮ। ਉਹ ਫੇਰ ਵੀ ਚਲੋ ਭਲੇ ਦੀ ਮੰਗਣੀ ਅਰਦਾਸ। ਤੋ ਇਸ ਕਰਕੇ ਸਾਧ ਸੰਗਤ ਜੀ, ਇਹਨਾਂ ਬਚਨਾਂ ਨੂੰ ਜੁੜੋ, ਪਿਆਰੇ ਦੇ ਪਿਆਰ ਨੂੰ ਮਾਣਿਆ ਕਰੀਏ। ਬੜੇ ਪ੍ਰੇਮ ਦੇ ਵਿੱਚ ਮਹਾਰਾਜ ਕਹਿੰਦੇ ਇਹ ਜੋ ਦੁਨੀਆ ਦਸਤਗੀਰੀ, ਇੱਥੇ ਰਹਿਣਾ ਕੋਨੀ ਐ। ਮੇਲੇ ਆਏ ਆ ਤੇ ਮੇਲਾ ਵੇਖਣ ਦਾ ਆਨੰਦ ਉਦੋਂ ਆਉਂਦਾ ਜਦੋਂ ਪਿਓ ਦੀ ਉਂਗਲ ਫੜੀ ਹੋਵੇ ਮੇਲੇ 'ਚ।
ਮੇਰਾ ਅੱਜ ਵੀ ਇੱਕ ਵੀਰ ਕੈਨੇਡਾ ਟਰਾਲੇ ਤੇ ਆ ਤੇ ਇੱਕ ਦਿਨ ਰੋਇਆ। ਮੈਂ ਕਿਹਾ ਕੀ ਹੋਇਆ ਜੀ? ਉਹਨੇ ਆਪਣੇ ਪਿਤਾ ਦੀ ਡੈਥ ਹੋ ਗਈ, ਉਹਦੇ ਡੈਡੀ ਦੀ, ਉਹਦੀ ਫੋਟੋ ਬਟੂਏ 'ਚ ਰੱਖੀ ਤੇ ਕਹਿੰਦਾ ਭਾਈ ਸਾਹਿਬ ਦਿਲ ਦੀ ਗੱਲ ਕਰਨੀ। ਮੈਂ ਕਿਹਾ ਕਰੋ। ਕਹਿੰਦਾ ਅੱਜ 3-4 ਲੱਖ ਕਮਾਉਣਾ, ਪਰ ਮੈਂ ਆਪਦੇ ਪਿਓ ਨੂੰ ਬਟੂਆ ਖੋਲ ਕੇ ਕਹਿੰਦਾ ਬਾਪੂ ਇੱਕ ਵਾਰੀ ਫੋਟੋ 'ਚ ਬਾਹਰ ਨਿਕਲ, ਇੱਕ ਵਾਰੀ ਮੈਨੂੰ ਘੁੱਟ ਕੇ ਸੀਨੇ ਨਾਲ ਲਾ ਤੇ ਉਹ ਰੁਪਈਆ ਦੇ ਜਿਹੜਾ ਤੂੰ ਮੈਨੂੰ 7ਵੀਂ ਕਲਾਸ ਵਿੱਚ ਪੜ੍ਹਦੇ ਨੂੰ ਦਿੰਦਾ ਹੁੰਦਾ ਸੀ 1 ਰੁਪਈਆ, ਤੇ ਮੈਂ ਗਲੀ 'ਚ ਭੰਗੜਾ ਪਾਉਂਦਾ ਜਾਂਦਾ ਸੀ ਦੁਕਾਨ ਤੇ। ਅੱਜ ਕਹਿੰਦਾ ਮੇਰੇ ਕੋਲ ਕਰੋੜਾਂ ਏ, ਪਰ ਕਰੋੜਾਂ ਹੁੰਦਿਆਂ ਵੀ ਨਾ ਤੇ ਰਾਤ ਨੂੰ ਨੀਂਦ ਆਉਂਦੀ ਤੇ ਨਾ ਦਿਨੇ। ਅੱਜ ਦੀ ਕੰਡੀਸ਼ਨ ਵੇਖੋ ਨਾ, ਪੂਰੇ ਵਰਲਡ ਦਾ ਨਕਸ਼ਾ ਪਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੁਸੀਂ ਕੋਠੀਆਂ ਪਾਈਆਂ, ਨਕਸ਼ੇ ਤੇ ਪੈਸੇ ਬਹੁਤ ਲੱਗਦੇ, ਪਰ ਤੁਹਾਨੂੰ ਆਪਾਂ ਸਸਤਾ ਹੀ ਬਣਾ ਦੇਣਾ। ਆਖੋ ਸਤਨਾਮ। 5 ਮਿੰਟਾਂ 'ਚ ਥੋੜ੍ਹਾ ਹੁੰਗਾਰਾ ਦੇ ਦਿਓ। ਉਹ ਨਕਸ਼ਾ ਬਣਾਉਂਦਿਆਂ ਬਾਬਾ ਫਰੀਦ ਸਾਹਿਬ ਨੂੰ ਬਹੁਤ ਵੱਡਾ ਸਮਾਂ ਲੱਗਾ। 1173 ਚ ਗਿਆਨੀ ਜੀ ਉਹਨਾਂ ਸ਼ੁਰੂ ਕੀਤਾ ਤੇ ਉਹ ਨਕਸ਼ਾ ਪੂਰਾ ਤਿਆਰ ਕਦੋਂ ਹੋਇਆ? 1675 ਵਿੱਚ। ਤੇ ਉਸ ਨਕਸ਼ੇ ਨੂੰ ਫਿਰ ਟਿਕਾਇਆ ਕਿੰਨੇ? ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਜਿਹੜੇ ਅੱਜ ਕਹਿੰਦੇ ਨਾ ਜਾਪ ਸਾਹਿਬ ਤੇ ਸਵਈਏ ਚੌਪਈ ਵਿੱਚ ਬਾਣੀ ਨਹੀਂ, ਕਿਤੇ ਭੁਲੇਖਾ ਖਾ ਰਹੇ ਆ ਵੀ ਜਿੱਦਣ ਧੀਰ ਮੱਲੀਆਂ ਨੇ ਸਰੂਪ ਤੋਂ ਜਵਾਬ ਦਿੱਤਾ ਤੇ ਮੇਰੇ ਪਾਤਸ਼ਾਹ ਨੂੰ ਇਹ ਸੁਨੇਹਾ ਆਖਿਆ ਸੀ ਵੀ ਦਾਤਾ ਜੀ ਤੁਸੀਂ ਦਸਾਂ ਪਾਤਸ਼ਾਹੀਆਂ ਦੀ ਜੋਤ ਮੰਨਦੇ ਆ, ਅਰਦਾਸ ਵੀ ਹੁੰਦੀ ਹੈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀ ਦਰ ਦਾ ਧਿਆਂਤਰ। ਬੋਲੋ ਜੀ। ਪਰ ਬਾਣੀ ਤੇ 6 ਪਾਤਸ਼ਾਹ ਦੀ ਆ। ਮੈਨੂੰ ਕਿਸੇ ਨੇ ਸਵਾਲ ਕੀਤਾ ਵੀ 10 ਕਿਉਂ ਕਹਿੰਦੇ ਜੇ? ਮੈਂ ਕਿਹਾ ਇਹਦਾ ਜਵਾਬ ਤੈਨੂੰ ਮਿਲੂਗਾ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਜਾਣਾ ਪੈਣਾ। ਕਹਿੰਦੇ ਉੱਥੇ ਕਿਉਂ? ਮੈਂ ਕਿਹਾ ਮੈਂ ਦੱਸਿਆ ਤੂੰ ਮੰਨਣਾ ਨਹੀਂ, ਤੂੰ ਗੱਡੀ ਫੜ ਕਿਰਾਇਆ ਮੈਂ ਦਿੰਨਾ ਤੇ ਨਾਲੇ ਦਰਸ਼ਨ ਕਰਕੇ ਆਈ ਤੇ ਨਾਲੇ ਉੱਥੇ ਲਿਖਣ ਸਰ ਸਰੋਵਰ ਦੇ ਵਿੱਚ ਇਸ਼ਨਾਨ ਕਰੀ ਤੇ ਫਿਰ ਤੈਨੂੰ ਪਤਾ ਲੱਗੂਗਾ 9 ਮਹੀਨੇ 9 ਦਿਨ ਤੇ 9 ਘੜੀਆਂ 'ਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਸਰੂਪ ਜ਼ੁਬਾਨੀ ਆਪਣੇ ਮੁਖ ਚੋਂ ਉਚਾਰਨ ਕੀਤਾ। ਤੇ ਲਿਖਿਆ ਕਿੰਨੇ? ਪਹਿਲੇ ਹੈੱਡ ਗ੍ਰੰਥੀ ਬਾਬਾ ਮਣੀ ਸਿੰਘ ਸਾਹਿਬ, ਜਿਨ੍ਹਾਂ ਦਾ ਬੰਦ-ਬੰਦ ਕੱਟ ਕੇ ਟੋਕਰੇ ਭਰੇ। ਤੇ ਕਲਮਾ ਕੌਣ ਫੜਾਉਂਦਾ ਸੀ? ਜਿਹੜਾ ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਗੁਰੂ ਰਾਮਦਾਸ ਦੀ ਪਰਿਕਰਮਾ ਦੇ ਵਿੱਚ ਅੱਜ ਵੀ ਖੜੋਤੇ ਹੋਏ ਆ। ਜਿਹੜੇ ਸ਼ਰਧਾ ਨਾਲ ਸ਼ਹੀਦਾਂ ਨੂੰ ਪਿਆਰ ਕਰਦੇ ਨਾ, ਇਹ ਸ਼ਹੀਦਾਂ ਦੇ ਘਰ 'ਚ ਇੰਨੀਆਂ ਕੁ ਬਖਸ਼ਿਸ਼ਾਂ ਜਿਹਦੇ ਤੇ ਦਿਆਲ ਹੋ ਜਾਂਦੇ, ਡੁੱਬੇ ਬੇੜੇ ਤਾਰ ਦਿੰਦੇ ਆ।
ਇੰਨੀਆਂ ਬਰਕਤਾਂ ਇਹਨਾਂ ਦੇ ਵਿੱਚ। ਜਦ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ। ਐਵੇਂ ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਮਾਰ ਮਾਰ ਕੇ ਵੀ ਜਿਹੜੀ ਮੁੱਕਦੀ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਹੈ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਹੈ। ਇੱਕੋ ਮਾਂ ਮੇਰੇ ਪੰਜਾਬ ਦੀ ਜਿਹੜੀ ਪੁੱਤ ਮਰਵਾ ਕੇ ਹੱਸਦੀ ਹੈ। ਸਦੀਆਂ ਤੀਕ ਉਹ ਝੰਡੇ ਝੂਲਦੇ ਨੇ, ਉਹ ਪਰਚਮ ਆਕਾਸ਼ ਵਿੱਚ ਥੜਕਦੇ ਨੇ, ਜਿਸ ਵਿੱਚ ਨਾੜ ਸ਼ਹੀਦਾਂ ਦੀ ਚੱਲਦੀ ਐ, ਜਿਸ ਵਿੱਚ ਦਿਲ ਸ਼ਹੀਦਾਂ ਦੇ ਧੜਕਦੇ ਨੇ। ਬੜਾ ਪਿਆਰਾ ਇਤਿਹਾਸ ਗੁਰਮੁਖੋ ਆਪਣੇ ਵੱਡਿਆਂ ਦਾ। ਕਰਿਓ ਕਿਰਪਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਵਾਹ ਪਿਆਰਿਓ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ।
ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਗਾਉਣਾ ਨਾ ਛੱਡ ਦਿਓ। ਬਾਬਾ ਜੀ ਕਹਿੰਦੇ, ਆਪ ਜੀ ਨਾਲ ਮੈਂ ਸਾਂਝ ਪਾ ਰਿਹਾ ਸੀ, ਕਲਯੁਗ ਮੈਂ ਗੁਰਮੁਖ ਜਪੀਐ, ਧਿਆਨ ਲਾ ਕੇ ਜਪੀਏ। ਕਹਿੰਦੇ ਕੀ ਹੁੰਦਾ? ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ। ਕਹਿੰਦੇ ਜਿੱਦਣ ਤੇਰੀ ਮੌਤ ਹੋਈ ਨਾ, ਤੇ ਹੋਣੀ ਤੇ ਹੈਗੀ ਆ, ਜਿਹੜਾ ਆਇਆ ਆਪਾਂ ਜਾਣਾ। ਤੇ ਜਦੋਂ ਬੰਦੇ ਨੂੰ ਪਤਾ ਹੋਵੇ ਮੈਂ ਜਾਣਾ, ਤੇ ਫਿਰ ਆਨੰਦ ਬੜਾ ਆਉਂਦਾ। ਰੋਂਦਾ ਉਹ ਆ ਜਿਹੜਾ ਕਹਿੰਦਾ ਮੈਂ ਨਹੀਂ ਜਾਣਾ, ਕਿਉਂਕਿ ਜਦੋਂ ਬੱਚਾ ਸਕੂਲੇ ਭੇਜੀਦਾ ਰੋਂਦਾ ਨਾ, ਕਹਿੰਦਾ ਮੈਂ ਨਹੀਂ ਜਾਣਾ। ਤੇ ਜਦੋਂ ਫਿਰ ਨੌਕਰੀ ਜ਼ਿੰਮੇਵਾਰੀ ਵੱਧਦੀ, ਕਹਿੰਦਾ ਮੈਂ ਡਿਊਟੀ ਤੇ ਨਹੀਂ ਜਾਣਾ। ਫਿਰ ਕਹਿੰਦੇ ਵਿਦੇਸ਼ ਚਲ ਜਾ। ਉੱਥੇ ਵੀ ਜਦੋਂ ਏਅਰਪੋਰਟ ਤੇ ਵੇਖਿਓ ਕਿੱਦਾਂ ਰੋਂਦੀ ਦੁਨੀਆ, ਮੈਂ ਨਿੱਕੇ ਨਿੱਕੇ ਬੱਚੇ ਛੱਡ ਕੇ ਸਾਡੇ ਵੀਰ ਗਏ, ਕਈ ਵਾਰੀ ਮਨ ਭਰਦਾ। 12 12 14 ਸਾਲ ਆਪਣੇ ਬੱਚਿਆਂ ਤੋਂ ਦੂਰ। ਇਹ ਜਿਹੜਾ ਜਾਣਾ ਵਾ ਨਾ, ਇਹ ਰਵਾਉਂਦਾ ਵਾ। ਰਵਾਉਂਦਾ ਕਿਉਂ? ਮੋਹ। ਆਪਾਂ ਮੰਗਲਾਚਰਨ ਪੜ੍ਹਿਆ ਸੀ, ਹਮ ਅਵਗਣ ਭਰੇ, ਵੀ ਪੈਰਾਂ ਤੋਂ ਸਿਰ ਤੱਕ ਗੁਣ ਤੇ ਕੋਈ ਨਹੀਂ। ਤੇ ਅੱਗੇ ਸੀ ਅੰਮ੍ਰਿਤ ਛਾੜ, ਵੀ ਅੰਮ੍ਰਿਤ ਜਿਹੜੇ ਬਚਨ ਸੀ ਅੱਜ ਲੋਕਾਂ ਨੇ ਛੱਡਤੇ ਆ। ਤੇ ਬਿਖੈ ਕਹਿੰਦੇ ਗੰਦਗੀ ਨੂੰ, ਅੱਖਾਂ ਵੀ ਗੰਦਗੀ ਖਾਂਦੀਆਂ, ਕੰਨ ਵੀ ਗੰਦਗੀ ਖਾਂਦੇ, ਜੀਭ ਵੀ ਗੰਦਗੀ ਖਾਂਦੀ ਤੇ ਹੱਥ ਵੀ ਗੰਦਗੀ 'ਚ ਪੈ ਗਏ। ਔਰ ਜਦੋਂ ਆਪਾਂ ਪੁਰਾਤਨ ਜਨਮ ਸਾਖੀ ਸਿੰਘ ਸਾਹਿਬ ਬੈਠੇ ਜਦੋਂ ਖੋਲਦੇ ਆ ਨਾ, ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀ ਵੀ ਕਲਯੁਗ ਮਿਲਿਆ ਗੁਰੂ ਨਾਨਕ ਸਾਹਿਬ ਨੂੰ, ਐਦਾਂ ਫੇਸ ਟੂ ਫੇਸ, ਅਲਫ ਨੰਗਾ ਸੀ। ਤੇ ਮਹਾਰਾਜ ਸਾਹਿਬ ਕਹਿੰਦੇ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਓਏ, ਤੂੰ ਲੀੜੇ ਲਾਹੀ ਫਿਰਦਾ। ਉਹਨੇ ਕਿਹਾ ਬਾਬਾ ਮੇਰਾ ਸਮਾਂ, ਮੈਂ ਕੀ ਕਰਾਂ, ਮੈਂ ਆਪਦੇ ਤੇ ਕੀ, ਜਦੋਂ ਮੇਰਾ ਪੂਰਾ ਜਵਾਨੀ ਦਾ ਸਮਾਂ ਤੇ ਮੈਂ ਸਾਰੇ ਲੋਕਾਂ ਦੇ ਲੀੜੇ ਲਾਹ ਦੇਣੇ।
ਅੱਜ ਵੇਖੋ ਮਾੜਾ ਜਿਹਾ, ਅੱਗੇ ਕਿਸੇ ਦਾ ਲੀੜਾ ਪਾੜ ਜਾਣਾ, ਕਹਿਣਾ ਬੇਇੱਜ਼ਤੀ ਕਰਾਉਣਾ, ਸੀਨ ਲਵਾ ਲਾ, ਤੇ ਹੁਣ ਆਪ ਹੀ ਪਾੜ ਲਏ, ਅੱਧ ਨੰਗੇ ਸਰੀਰ। ਦੂਸਰਾ ਮਹਾਰਾਜ ਨੇ ਆਖਿਆ ਵੀ ਤੂੰ ਜੀਭ ਕਾਹਤੋਂ ਫੜੀ ਆ? ਕਹਿੰਦਾ ਬਾਬਾ ਮੇਰੇ ਸਮੇਂ ਦੀ ਨਿਸ਼ਾਨੀ ਹੋਊ, ਲੋਕਾਂ ਨੂੰ ਮੈਂ ਜੀਭ ਦੇ ਰਸ ਵਿੱਚ ਫਸਾਊਂਗਾ। ਤੇ ਅੱਜ ਵੇਖ ਲਓ ਆਮ ਹੀ ਮਰਗ ਦੇ ਭੋਗ, ਗੁਸਤਾਖੀ ਮਾਫ। ਮੈਂ ਵੀਡੀਓ ਵੀ ਪਾਈ ਸੀ, ਇੱਕ ਤੇ ਮਾਂ ਚਲ ਗਈ ਘਰੋਂ, ਪਿਓ ਲੱਭਦਾ ਕਿਤੇ? ਮਾਂ ਮਰੇ ਤੇ ਪੇਕੇ ਮੁੱਕ ਜਾਂਦੇ, ਪਿਓ ਮਰੇ ਘਰ ਸ਼ਾਹ ਅੱਲਾ ਮਰਨ ਨਾ ਵੀਰ ਕਿਸੇ ਦੇ, ਉੱਜੜ ਜਾਂਦਾ ਮੇਲਾ। ਗੁਰਮੁਖ ਬੈਠੇ ਸਿਆਣੇ, ਅੱਗੇ ਪਿੰਡ 'ਚ ਕਿਤੇ ਮੌਤ ਹੋ ਜਾਣੀ ਤੇ ਸਾਰੇ ਪਿੰਡ ਨੇ ਰੋਟੀ ਨਾ ਪਕਾਉਣੀ। ਤੇ ਆ ਕਿਹੜਾ ਸਮਾਂ ਆ ਗਿਆ ਜਿਹਦੇ ਮਰਗ ਤੇ ਭੋਗ ਤੇ ਜਾਓ ਤੇ ਪਕੌੜੇ ਲੱਗੇ ਉੱਥੇ, ਮਠਿਆਈਆਂ ਵਰਤਨ ਦੀਆਂ, ਠੰਡੇ, ਤੇਰਾ ਭਲਾ ਹੋਵੇ। ਇਹ ਸਾਰੀਆਂ ਕਥਾ 500 ਸਾਲ ਪਹਿਲਾਂ ਲਿਖਤੀਆਂ ਮਹਾਰਾਜ ਨੇ। ਜਿਹੜੇ ਕਹਿੰਦੇ ਨਾ ਅਸੀਂ ਨਹੀਂ ਮੰਨਦੇ, ਆ ਵੀ ਨਹੀਂ ਮੰਨਦੇ, ਉਹ ਵੀ ਨਾ ਮੰਨੋ। ਤੁਸੀਂ ਤੇ ਆਪਦੇ ਪਿਓ ਨੂੰ ਵੀ ਨਹੀਂ ਮੰਨਦੇ ਵੀ ਸਾਡਾ ਪਿਓ ਆ, ਮਾਂ ਨੂੰ ਵੀ ਨਹੀਂ ਮੰਨਦੇ। ਤੇ ਜਿਹੜੇ ਬੱਚੇ ਨੂੰ ਆਪਦੇ ਮਾਂ ਪਿਓ ਦਾ ਨਾ ਪਤਾ ਹੋਵੇ, ਉਹਨੂੰ ਲੋਕੀ ਇੱਕ ਗਾਲ ਕੱਢਦੇ, ਆਪਾਂ ਇੱਥੇ ਨਹੀਂ ਕੱਢਣੀ, ਉਹ ਤੁਹਾਨੂੰ ਪਤਾ ਹੀ ਆ। ਜਿਹੜੇ ਅੱਜ ਸਾਡਾ ਲਾਣਾ ਵੀ ਕਹਿੰਦਾ ਨਾ ਆ ਵੀ ਨਹੀਂ ਹੋ ਸਕਦਾ, ਆ ਵੀ ਹੈ ਨਹੀਂ, ਆ ਵੀ ਹੈ ਨਹੀਂ, ਉਹ ਜਿਹੜੇ ਆਪਦੇ ਪਿਓ ਦੇ ਨਹੀਂ ਬਣੇ, ਪਿਓ ਦਾ ਹੀ ਨਹੀਂ ਪਤਾ ਕਿਸੇ ਨੂੰ। ਮਹਾਰਾਜ ਦੀ ਬਾਣੀ ਕਹਿੰਦੇ ਵੇਸਵਾ ਕੈ ਘਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਵੀ ਜਿਹੜਾ ਕੋਠੇ ਤੇ ਰਹਿਣ ਵਾਲੀ ਬੀਬੀ ਦੇ ਘਰ ਬੱਚਾ ਜੰਮਦਾ, ਉਹਨੂੰ ਕਿਸੇ ਨੇ ਪੁੱਛਿਆ ਤੇਰੇ ਪਿਓ ਦਾ ਨਾਂ ਕੀ? ਉਹਨੇ ਕਿਹਾ ਮੇਰਾ ਇੱਕ ਪਿਓ ਨਹੀਂ, ਮੈਨੂੰ ਕੀ ਪਤਾ ਕਿੰਨੇ ਆ, ਕਿੰਨੇ ਆਉਂਦੇ ਜਾਂਦੇ ਉੱਥੇ। ਅੱਜ ਸਾਡਾ ਲਾਣਾ ਜਿਹੜਾ ਇਹ ਮਹਾਰਾਜ ਨੂੰ ਪਿਓ ਮੰਨਣ ਤੋਂ ਇਨਕਾਰੀ ਹੋਈ ਜਾਂਦੇ। ਗੁਰਬਾਣੀ ਕਹਿੰਦੀ ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ। ਤੇ ਇਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਤਾਬ ਆ, ਇਹ ਇਕੱਲੇ ਅੱਖਰ ਆ, ਇਹ ਗਿਆਨ ਆ।